ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਤੀਜਾ, ਅੱਜ ਆਪਾਂ ਸਰਦਾਰ ਚੜ੍ਹਤ ਸਿੰਘ ਤੋਂ ਬਾਅਦ ਸਰਦਾਰ ਮਹਾਂ ਸਿੰਘ ਜੀ ਦੀ ਜੀਵਨ ਸਾਖਿਆ ਬਾਰੇ ਗੱਲ ਕਰਾਂਗੇ। ਸਰਦਾਰ ਚੜ੍ਹਤ ਸਿੰਘ ਆਪਣੇ ਪਿੱਛੇ ਦੋ ਪੁੱਤਰ ਸਰਦਾਰ ਮਹਾਂ ਸਿੰਘ ਤੇ ਸੁਹਜ ਸਿੰਘ ਅਤੇ ਉਹਨਾਂ ਇੱਕ ਕੰਨਿਆ ਨੂੰ ਛੱਡ ਗਿਆ। ਮਹਾਂ ਸਿੰਘ ਦੀ ਆਯੂ ਇਸ ਸਮੇਂ ਨਵਾਂ ਦਸਾਂ ਬਾਰਾਂ ਦੇ ਵਿਚਾਲੇ ਸੀ। ਮਿਸਲ ਦਾ ਕੰਮਕਾਰ ਉਸ ਦੇ ਮਾਤਾ ਤੇ ਸਰਦਾਰ ਜੈ ਸਿੰਘ ਦੇ ਪ੍ਰਬੰਧ ਨਾਲ ਚੱਲਦਾ ਸੀ। ਹੁਣ ਮਹਾਂ ਸਿੰਘ ਦੀ ਮਾਂ ਨੇ ਗੁੱਜਰਾਂਵਾਲੇ ਦੇ ਕਿਲ੍ਹੇ ਨੂੰ ਢਹਾ ਕੇ ਵਧੇਰੇ ਪੱਕਾ ਤੇ ਖੁੱਲ੍ਹਾ ਕਰ ਲਿਆ। ਇੰਨੇ ਨੂੰ ਸਰਦਾਰ ਗੰਡਾ ਸਿੰਘ ਭੰਗੀ ਤੇ ਮਹਾਂ ਸਿੰਘ ਦੀ ਆਪਸ ਵਿੱਚ ਸੁਲ੍ਹਾ ਸਫਾਈ ਹੋ ਗਈ। ਇਸ ਇਸ ਦੇ ਥੋੜ੍ਹੇ ਚਿਰ ਬਾਅਦ ਜਦੋਂ ਪਿੱਛੋਂ ਮਹਾਂ ਸਿੰਘ ਦਾ ਵਿਆਹ ਸਰਦਾਰ ਗਜਪਤ ਸਿੰਘ ਜੀਤ ਦੀ ਸੁਪੁੱਤਰੀ ਬੀਬੀ ਰਾਜ ਕੌਰ ਮਲਵੈਣ ਨਾਲ ਬੜੀ ਧੂਮਧਾਮ ਨਾਲ ਹੋਇਆ। ਰਸੂਲ ਨਗਰ ਦਾ ਹਾਕਮ ਪੀਰ ਮੁਹੰਮਦ ਖਾਨ ਚੱਠਾ ਬੜਾ ਪੱਖਪਾਤੀ ਤੇ ਹਿੰਦੂਆਂ ਦਾ ਜਾਨੀ ਵੈਰੀ ਸੀ। ਇਸ ਦੇ ਜ਼ਾਲਮ ਹੱਥਾਂ ਤੋਂ ਕਦੇ ਕੋਈ ਰਾਹਗੁਜ਼ਰ ਸੁਰੱਖਿਅਤ ਨਹੀਂ ਸੀ ਲੰਘ ਸਕਦਾ, ਜਦੋਂ ਤੱਕ ਇਸ ਦੇ ਮੂੰਹ ਇਸ ਦੀ ਮੂੰਹ ਮੰਗੀ ਨਜ਼ਰ ਇਸ ਦੀ ਭੇਟ ਨਾ ਚੜ੍ਹਾ ਦਿੰਦਾ। ਇਸ ਜ਼ੁਲਮ ਦੇ ਕਾਰਨ ਇਸ ਇੱਥੋਂ ਦੇ ਰਾਹ ਬੰਦ ਹੋ ਗਏ। ਨੌਜਵਾਨ ਮਹਾਂ ਸਿੰਘ ਨੇ ਜਦ ਇਹ ਇਸ ਖਾਨ ਦਾ ਇਹ ਅੱਤ ਦਾ ਜ਼ੁਲਮ ਸੁਣਿਆ ਤਾਂ ਇਹ ਸਾਰੀਆਂ ਗੱਲਾਂ ਉਸ ਨੂੰ ਡਾਢੀਆਂ ਅਯੋਗ ਦਿਸੀਆਂ ਤੇ ਉਸ ਤੋਂ ਗਰੀਬ ਪ੍ਰਜਾ ਨੂੰ ਬਚਾਉਣ ਲਈ ਸੰਨ ਅਠਾਰਾਂ ਸਤਾਰਾਂ ਸੌ ਅਠੱਤਰ ਦੇ ਆਰੰਭ ਵਿੱਚ ਆਪਣੀ ਬਲਵਾਨ ਮਿਸਲ ਦੇ ਛੇ ਸੌ ਸਵਾਰਾਂ ਨੂੰ ਨਾਲ ਲੈ ਕੇ ਰਸੂਲ ਨਗਰ ਨੂੰ ਜਾ ਘੇਰਿਆ। ਪੀਰ ਮੁਹੰਮਦ ਖਾਨ ਨੂੰ ਜਦੋਂ ਪਤਾ ਲੱਗਾ ਤਾਂ ਉਹ ਸਾਹਮਣੇ ਹੋ ਕੇ ਟਾਕਰਾ ਕਰ ਰਿਹਾ ਕਰ ਸਕਿਆ ਕਰ ਨਾ ਸਕਿਆ ਅਤੇ ਨੱਠ ਕੇ ਕਿਲ੍ਹੇ ਦੇ ਵਿੱਚ ਜਾ ਬੈਠਾ। ਮਹਾਂ ਸਿੰਘ ਨੇ ਲੱਗਦੇ ਹੱਥ ਹੀ ਕਿਲ੍ਹੇ ਨੂੰ ਘੇਰਾ ਵਿੱਚ ਘੇਰੇ ਵਿੱਚ ਰੱਖ ਲਿਆ ਅਤੇ ਕਈ ਧਾਵੇ ਕਰਕੇ ਛੇਕੜ ਸ਼ਹਿਰ ਔਰ ਕਿਲ੍ਹੇ ਨੂੰ ਫਤਿਹ ਕਰ ਲਿਆ ਅਤੇ ਇਸ ਦਾ ਨਾਂ ਰਸੂਲ ਨਗਰ ਦੀ ਥਾਂ ਰਾਮਨਗਰ ਰੱਖ ਦਿੱਤਾ ਅਤੇ ਨਾਲ ਹੀ ਅਲੀਪੁਰ ਨੂੰ ਫਤਿਹ ਕਰਕੇ ਉਸ ਦਾ ਨਾਂ ਅਕਾਲਗੜ੍ਹ ਰੱਖਿਆ, ਜੋ ਅੱਜ ਤੱਕ ਦੋਵਾਂ ਨਗਰਾਂ ਇਹਨਾਂ ਨਾਵਾਂ ਨਾਲ ਪ੍ਰਸਿੱਧ ਹਨ। ਇਹਨਾਂ ਸਫਲਤਾਵਾਂ ਤੋਂ ਬਾਅਦ ਮਹਾਂ ਸਿੰਘ ਦੀ ਇੱਜ਼ਤ ਸਾਰੇ ਪੰਜਾਬ ਪੰਜਾਬ ਉੱਤੇ ਪ੍ਰਸਿੱਧ ਹੋਈ। ਕਈ ਨਾਮੀ ਸਰਦਾਰਾਂ ਨੇ ਇਸ ਮਿਸਲ ਵਿੱਚ ਆ ਮਿਲੇ। ਸੋ ਇਹ ਸੀ ਸਰਦਾਰ ਮਹਾਂ ਸਿੰਘ ਦਾ ਕਰੈਕਟਰ ਅਤੇ ਅੱਜ ਲਈ ਇੰਨਾ ਹੀ। ਇਸ ਤੋਂ ਅੱਗੇ ਆਪਾਂ ਸਰਦਾਰ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਜਨਮ ਤੇ ਸਾਰੀ ਉਹਨਾਂ ਦੀ ਜੀਵਨ ਸਾਖਿਆ ਪੜ੍ਹਾਂਗੇ। ਸੋ ਸਭ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।